ਕੱਲ੍ਹ ਤੋਂ ਲਗਾਤਾਰ ਹੋ ਰਹੀ ਤੇਜ਼ ਬਰਸਾਤ ਦੇ ਨਾਲ ਜਿੱਥੇ ਸੜਕਾਂ ਤੇ ਪਾਣੀ ਜਮ੍ਹਾਂ ਹੋ ਰਿਹਾ ਹੈ, ਉੱਥੇ ਹੀ ਲਗਾਤਾਰ ਹੋ ਰਹੀ ਬਾਰਿਸ਼ ਦੇ ਕਾਰਨ ਹਾਦਸੇ ਵੀ ਹੋ ਰਹੇ ਹਨ। ਤਾਜ਼ਾ ਮਾਮਲਾ ਬਰਨਾਲਾ ਤੋਂ ਸਾਹਮਣੇ ਆਇਆ ਹੈ, ਜਿੱਥੇ ਬਠਿੰਡਾ ਤੋਂ ਸ਼ਿਮਲੇ ਵੱਲ ਨੂੰ ਜਾ ਰਹੀ ਸਵਾਰੀਆਂ ਨਾਲ ਭਰੀ PRTC ਬੱਸ ਅਚਾਨਕ ਬਰਨਾਲਾ ਨਜ਼ਦੀਕ ਹਾਦਸਾਗ੍ਰਸਤ ਹੋ ਗਈ। ਵੱਡੀ ਗਿਣਤੀ ਵਿੱਚ ਬੱਸ 'ਚ ਸਵਾਰ ਯਾਤਰੀ ਹੋਏ ਜ਼ਖਮੀ। ਇਸ ਹਾਦਸੇ ਵਿੱਚ ਗਨੀਮਤ ਇਹ ਰਹੀ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਜ਼ਖਮੀਆਂ ਨੂੰ ਸਰਕਾਰੀ ਹਸਪਤਾਲ ਬਰਨਾਲਾ ਦਾਖਲ ਕਰਵਾਇਆ ਗਿਆ ਹੈ। ਅੱਜ ਸਵੇਰੇ 8 ਵਜੇ ਟੀ ਪੁਆਇੰਟ ਦੇ ਕੋਲੇ ਇੱਕ ਬੱਸ ਦੁਰਘਟਨਾਗ੍ਰਸਤ ਹੋ ਗਈ, ਜਿਸ ਵਿੱਚ ਵੱਡੀ ਗਿਣਤੀ ਵਿੱਚ ਯਾਤਰੀ ਜ਼ਖਮੀ ਹੋ ਗਏ ਹਨ ਅਤੇ ਬੱਸ ਚਾਲਕ ਵੀ ਬੁਰੀ ਤਰ੍ਹਾਂ ਨਾਲ ਜ਼ਖਮੀ ਹੋ ਗਿਆ ਹੈ, ਜਿਨ੍ਹਾਂ ਨੂੰ ਸਿਵਲ ਹਸਪਤਾਲ ਬਰਨਾਲਾ ਅਤੇ ਕੁਝ ਨੂੰ ਨਿੱਜੀ ਹਸਪਤਾਲਾਂ ਵਿੱਚ ਲਿਜਾਇਆ ਗਿਆ ਹੈ, ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਸਿਵਲ ਹਸਪਤਾਲ ਬਰਨਾਲਾ ਵਿਖੇ ਡਿਊਟੀ ਡਾਕਟਰ ਮੈਡਮ ਗੁਰਮੇਲ ਕੌਰ ਨੇ ਦੱਸਿਆ ਕਿ ਡਰਾਈਵਰ ਸਮੇਤ 11 ਜੋ ਕਿ ਜਾਣੇ ਜ਼ਖਮੀ ਸਨ, ਉਹ ਸਰਕਾਰੀ ਹਸਪਤਾਲ ਵਿਖੇ ਪਹੁੰਚੇ ਸਨ, ਜਿਨ੍ਹਾਂ ਦਾ ਮੈਡੀਕਲ ਟੀਮਾਂ ਵੱਲੋਂ ਇਲਾਜ ਕੀਤਾ ਜਾ ਰਿਹਾ ਹੈ।
ਹਾਂਜੀ ਡਾਕਟਰ ਸਾਹਿਬ, ਕੀ ਨਾਮ ਹੈ ਜੀ?
ਡਾਕਟਰ ਗੁਰਮੇਹਰ ਢਿੱਲੋਂ।
ਹਾਂ ਡਾਕਟਰ ਸਾਹਿਬ, ਇੱਕ ਐਕਸੀਡੈਂਟ ਆਇਆ ਹੈ ਤੇ ਕਿੰਨੇ ਇਹ 'ਚ ਇੰਜਰ ਹੈ ਤੇ ਕੁਛ?
ਸਾਡੇ ਕੋਲ ਤਕਰੀਬਨ 9:15 ਕੁਝ ਬੱਸ ਐਕਸੀਡੈਂਟ ਦਾ ਕੇਸ ਆਇਆ ਹੈਗਾ, ਜਿਹਦੇ ਵਿੱਚ 11 ਕੁ ਮਰੀਜ਼ ਐਮਰਜੈਂਸੀ ਦੇ ਵਿੱਚ ਆਏ ਨੇ, ਜਿਨ੍ਹਾਂ ਵਿੱਚੋਂ ਇੱਕ ਮਰੀਜ਼ ਨੂੰ ਕਾਫੀ ਗੰਭੀਰ ਸੱਟਾਂ ਨੇ ਲੱਤ ਦੇ ਉੱਤੇ ਤੇ ਬਾਕੀ ਮਰੀਜ਼ਾਂ ਦਾ ਅਸੀਂ ਐਮਰਜੈਂਸੀ ਦੇ ਵਿੱਚ ਇਲਾਜ ਕਰ ਰਹੇ ਹਾਂ।
ਇਹ ਡਰਾਈਵਰ ਹੈ ਬੱਸ ਦਾ ਜੀ?
ਹਾਂਜੀ, ਜਿਹੜੇ ਬੱਸ ਡਰਾਈਵਰ ਨੇ ਉਹਨਾਂ ਨੂੰ ਕਾਫੀ ਸੱਟਾਂ ਆਈਆਂ।
ਤੇ ਇੰਜਰੀ ਵੀ ਹੈ?
ਹਾਂਜੀ, ਉਹਨਾਂ ਦੀ ਲੱਤ ਦੇ ਵਿੱਚ ਸਾਨੂੰ ਫ੍ਰੈਕਚਰ ਦਾ ਸ਼ੱਕ ਪੈ ਰਿਹਾ ਤੇ ਇਸ ਤੋਂ ਬਾਅਦ ਅਸੀਂ ਉਹਨਾਂ ਨੂੰ ਮੁੱਢਲਾ ਟ੍ਰੀਟਮੈਂਟ ਦੇ ਕੇ ਐਕਸਰੇ ਕਰਾਉਣ ਵਾਸਤੇ ਭੇਜਾਂਗੇ।
ਹੋਰ ਵੀ ਮਤਲਬ ਯਾਤਰੀ ਹੈਗੇ ਆ ਜਿਹੜੇ?
ਉਹਨਾਂ ਡਰਾਈਵਰ ਤੋਂ ਇਲਾਵਾ ਸਾਡੇ ਕੋਲ ਤਕਰੀਬਨ 10 ਪੈਸੇਂਜਰਸ ਆਏ ਨੇ ਐਮਰਜੈਂਸੀ ਦੇ ਵਿੱਚ।
ਪਾਇਲਟ ਜਗਰਾਜ ਸਿੰਘ ਹੈ ਜੀ, ਬਤੌਰ ਡਿਊਟੀ ਬਰਨਾਲਾ ਕਰ ਰਿਹਾ ਜੀ ਮੈਂ ਇੱਥੇ ਨਾਨਕਸਰ ਵਾਲੀ ਗੱਡੀ ਤੇ ਜੀ।
ਐਕਸੀਡੈਂਟ ਹੋਇਆ, ਕਿਸ ਚੀਜ਼ ਦਾ ਐਕਸੀਡੈਂਟ ਹੋਇਆ ਤੇ ਕਿੰਨੇ ਜ਼ਖਮੀ ਹੋਏ?
ਇਹਦੇ ਵਿੱਚ ਸਰ ਮੂਹਰੇ ਟਰਾਲਾ ਸੀਗਾ ਜੀ, ਘੋੜਾ ਕਹਿ ਦਈਏ ਜਿਹਨੂੰ ਆਪਾਂ, ਘੋੜੇ ਨੇ ਇੱਕਦਮ ਬ੍ਰੇਕ ਮਾਰਤੇ, ਉਹਦੇ ਮਗਰ PRTC ਬੱਸ ਆ ਰਹੀ ਸੀ ਜੀ। ਉਹਦੇ ਵਿੱਚ ਜਿੰਨੀਆਂ ਵੀ ਸਵਾਰੀਆਂ ਸੀਗੀਆਂ ਜੀ, ਕਮ ਸੇ ਕਮ ਸਾਰੀਆਂ ਮਤਲਬ ਇਨਫੈਕਟਡ ਨੇ ਜੀ। ਤੇ ਉਹਦੇ ਵਿੱਚ ਜਿੰਨੀਆਂ ਵੀ ਸਵਾਰੀਆਂ ਸੀ ਉਹ ਵੀ ਨੇ, ਬਾਕੀ ਸਕਾਰਪੀਓ ਵਿੱਚ ਉਹਦੇ ਵਿੱਚ ਲੱਗੀ ਹੈ ਜੀ ਆਪਣੇ ਬੱਸ ਦੇ ਵਿੱਚ ਜੀ, ਉਹ ਵੀ ਮਤਲਬ ਉਹ ਆ ਜੀ, ਉਹਦੇ ਵਿੱਚ ਵੀ ਸਵਾਰੀਆਂ ਸੀਗੀਆਂ ਜੀ, ਉਹ ਵੀ ਮਤਲਬ ਐਕਸੀਡੈਂਟ ਹੋਇਆ ਉਹਨਾਂ ਦਾ ਜੀ।
ਕਿੰਨੀਆਂ ਗੱਡੀਆਂ ਆਪਣੀਆਂ ਮਤਲਬ ਚੱਕ ਲਈਆਂ ਸਵਾਰੀਆਂ?
ਇੱਥੋਂ ਆਪਣੀਆਂ ਤਿੰਨ ਚਾਰ ਗੱਡੀਆਂ ਲੈ ਕੇ ਗਈਆਂ ਜੀ ਬਰਨਾਲੇ ਦੀਆਂ, ਚਾਰ ਚਾਰ। ਇੱਕ ਹੰਡਾਇਆ ਗਈ ਹੈ ਜੀ, ਪੱਖੋ ਵਾਲੀ ਗਈ ਹੈ ਤੇ ਇੱਕ ਆਪਣੇ ਬਰਨਾਲਾ ਗਈ ਹੈ ਮੇਨ ਜੀ।
ਚਾਰੇ 108 ਨੰਬਰ ਦੀਆਂ ਗੱਡੀਆਂ ਗਈਆਂ?
ਹਾਂਜੀ, ਵੱਡੀਆਂ ਗੱਡੀਆਂ 108।
ਕਿੰਨੇ ਬੰਦੇ ਫੱਟੜ ਹੋਣਗੇ?
ਸੱਤ ਕੁ ਅਸੀਂ ਚੱਕ ਕੇ ਲਿਆਏ ਹਾਂ ਜੀ, ਸੱਤ ਅਸੀਂ ਚੱਕ ਕੇ ਲਿਆਏ ਜੀ, ਸੱਤ ਹੀ ਹੰਡਾਏ ਚੱਕ ਕੇ ਲਿਆਏ ਨੇ। ਬਾਕੀ ਜਿਹੜੇ ਉਹ ਦੂਜੀਆਂ ਗੱਡੀਆਂ ਨੇ ਉਹਦੇ ਸਰ ਇਹਦੇ ਬਾਰੇ ਇਨਫੋਰਮੇਸ਼ਨ ਨਹੀਂ ਵੀ ਕਿੰਨੀਆਂ ਹੋਣਗੇ, ਚਾਰ ਪੰਜ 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 ਉਹਨਾਂ ਦੇ ਵਿੱਚ ਲਮਸਮ ਜੀ। ਜਿਹੜੇ ਕ੍ਰਿਟੀਕਲ ਜ਼ਿਆਦਾ ਸੀਗੇ, ਜਿਹੜੇ ਜਿਵੇਂ ਜਿਵੇਂ ਪਹੁੰਚੀ ਗਈਆਂ ਐਂਬੂਲੈਂਸਾਂ ਜੀ, ਉਵੇਂ ਉਵੇਂ ਜਿਹੜਾ ਜ਼ਿਆਦਾ ਕ੍ਰਿਟੀਕਲ ਸੀਗਾ ਜੀ, ਉਹਨੂੰ ਲੈ ਕੇ ਆਪਾਂ ਸਿਵਲ ਹਸਪਤਾਲ ਬਰਨਾਲਾ ਲੈ ਕੇ ਆਏ ਹਾਂ ਜੀ।
ਕਿਵੇਂ ਹੋਇਆ ਐਕਸੀਡੈਂਟ?
ਇਹ ਐਕਸੀਡੈਂਟ ਕਾਰਨ ਕੀ ਸੀਗਾ ਜੀ, ਮੂਹਰੇ ਜਦੋਂ ਟਰਾਲਾ ਆ ਰਿਹਾ ਸੀ, ਟਰਾਲੇ ਦੇ ਵਿੱਚ ਟਰਾਲੇ ਨੇ ਯਕਦਮ ਬ੍ਰੇਕ ਮਾਰਤੇ ਤੇ PRTC ਬੱਸ ਬਠਿੰਡੇ ਵੱਲੋਂ ਆ ਰਹੀ ਸੀ ਜੀ, ਤੇ ਉਹਨੇ ਵੀ ਮਤਲਬ ਬ੍ਰੇਕ ਲਾਉਣ ਦੀ ਕੋਸ਼ਿਸ਼ ਕੀਤੀ, ਪਰ ਫਿਰ ਵੀ ਜਾ ਕੇ ਮਤਲਬ ਮੇਜਰ ਐਕਸੀਡੈਂਟ ਹੋ ਗਿਆ ਜੀ ਉਹਦਾ।
ਕੋਈ ਮਰਿਆ?
ਜਾਨੀ ਮਾਲੀ ਨੁਕਸਾਨ ਕੋਈ ਨਹੀਂ ਹੋਇਆ ਸਰ, ਗੱਡੀਆਂ ਦਾ ਨੁਕਸਾਨ ਹੈ, ਮਤਲਬ ਐਕਸੀਡੈਂਟ ਜਿਹੜਾ ਹੋਇਆ ਜੀ ਉਹ ਮਤਲਬ ਉਹ ਹੋਇਆ ਜੀ।
ਸਿੰਘ ਆ ਜੀ।
ਹਾਂਜੀ, ਤੇ ਕਿਹੜੀ ਬੱਸ ਆਪਣੀ?
PRTC ਹੈ ਜੀ 8573।
ਤੁਸੀਂ ਡਰਾਈਵਰ ਹੋ ਜੀ?
ਮੈਂ ਡਰਾਈਵਰ ਹਾਂ ਜੀ।
ਹਾਂਜੀ, ਕਿਵੇਂ ਹੋਇਆ ਜੀ ਐਕਸੀਡੈਂਟ?
ਮੂਹਰੇ ਜੀ ਆਲਟੋ ਕਾਰ ਵਾਲੇ ਨੇ ਹੋਟਲ ਦੇ ਬਰਾਬਰ ਬ੍ਰੇਕਾਂ ਮਾਰੀਆਂ ਸੀ, ਜਾਂ ਤਾਂ ਉਹਨੇ ਹੋਟਲ ਤੇ ਜਾਣਾ ਸੀ, ਮਗਰ ਉਹਦੇ ਟਰਾਲੇ ਨੇ ਬ੍ਰੇਕਾਂ ਮਾਰਤੀਆਂ ਤੇ ਇੱਕਦਮ ਬੱਸ ਨੇ ਬ੍ਰੇਕਾਂ ਮੰਨੀਆਂ ਨਹੀਂ। ਚਿਕੜੀ ਸੀਗੀ ਜੀ, ਮੀਂਹ ਪੈਂਦਾ ਸੀ ਬਹੁਤ ਜ਼ਿਆਦਾ ਤੇ ਬੱਸ ਵਿੱਚ ਵੱਜੀ। ਮੈਨੂੰ ਥੋੜ੍ਹਾ ਸਮਾਂ ਪਹਿਲਾਂ ਪਤਾ ਲੱਗਿਆ ਵੀ ਮੈਂ ਕੰਡਕਟਰ ਨੂੰ ਕਹਿੰਦਾ, ਮੈਂ ਕਿਹਾ ਬੱਸ ਗਈ ਬਾਈ। ਮੈਂ ਜਦੋਂ ਦੂਜੇ ਪਾਸੇ ਫੁੱਟਪਾਥ ਟਪਾਉਂਦਾ ਸੀਗਾ ਤੇ ਮਗਰ ਉਧਰੋਂ ਟ੍ਰੈਫਿਕ ਬਹੁਤ ਆਉਂਦਾ ਸੀ, ਫਿਰ ਆਪਦੀ ਸਾਈਡ ਮੈਂ ਡਰਾਈਵਰ ਸਾਈਡ ਮਾਰੀ, ਬੱਸ ਟਰਾਲੇ ਦੇ ਵਿੱਚ ਵੱਜੀ।
ਕਿਹਦੀ ਗਲਤੀ ਮੰਨਦੇ ਆ, ਟਰਾਲੇ ਵਾਲੇ ਦੀ?
ਨਹੀਂ ਜੀ, ਆਲਟੋ ਵਾਲੇ ਦੀ ਗਲਤੀ ਹੈ ਜੀ।
ਜਿਹਨੇ
ਹਾਂ, ਮਤਲਬ ਉਹ ਬ੍ਰੇਕਾਂ ਪਈਆਂ, ਫਿਰ ਮਤਲਬ ਟਰਾਲੇ ਦੇ ਵਿੱਚ ਬੱਸ ਵੱਜ ਗਈ, ਟਰਾਲਾ ਵੀ ਨਾਲ ਦੀ ਨਾਲ ਤੁਰ ਗਿਆ ਉਹਦਾ ਵੀ ਮਤਲਬ ਡਾਲੇ ਦੇ ਨੁਕਸਾਨ ਪਏ ਹੋਏ ਆ ਨਿਸ਼ਾਨ।
ਕਿੱਥੋਂ ਚੱਲੇ ਸੀ ਤੁਸੀਂ?
ਅਸੀਂ ਬਠਿੰਡੇ ਤੋਂ ਚੱਲੇ ਸੀਗੇ ਜੀ 7 ਵਜੇ ਤੇ ਸ਼ਿਮਲੇ ਜਾਣਾ ਸੀਗਾ ਜੀ।
ਅੱਛਾ, ਕਿੱਥੇ ਕੁ ਹੋਇਆ ਐਕਸੀਡੈਂਟ?
ਇਹ ਬਰਨਾਲਾ ਬਾਈਪਾਸ ਤੇ ਹੋਇਆ ਜੀ, ਹੰਡਿਆਇਆ ਟੱਪ ਕੇ ਟੀ ਪੁਆਇੰਟ ਤੋਂ ਪਹਿਲਾਂ ਹੀ।
ਕਿੰਨੀ ਸਵਾਰੀਆਂ ਲੈ ਕੇ ਜਾ ਰਹੇ ਸੀ?
ਸਵਾਰੀਆਂ ਸੀਟਡ ਸੀਗੀ ਜੀ ਗੱਡੀ। ਹਾਂ, 52 52 ਤੋਂ ਬਾਅਦ ਸਵਾਰੀਆਂ ਸੀਗੀਆਂ ਜੀ। ਸਵਾਰੀਆਂ ਦੇ ਵੀ ਸੱਟਾਂ ਹੈਗੀਆਂ ਜੀ ਕਈਆਂ ਦੇ।
ਪੂਰੀ ਭਰੀ ਹੋਈ ਬੱਸ ਸੀ?
ਹਾਂ, ਪੂਰੀ ਭਰੀ ਸੀ ਬੱਸ ਜੀ, ਮਤਲਬ ਸਟੈਂਡ ਹੈ ਨਹੀਂ ਸੀ ਸਵਾਰੀ, ਸੀਟਡ ਸੀਗੀ ਬੱਸ ਫੁੱਲ, 52 ਸਵਾਰੀਆਂ।